ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਉਹਨਾਂ ਨੌਕਰੀਆਂ ਤੇ ਅਕਾਲੀ ਕਾਂਗਰਸੀ ਤੰਜ ਕੱਸਦੇ ਆ। ਦੋ ਤਿੰਨ ਕੁ ਤਾਂ ਇੱਥੋਂ ਤੱਕ ਵੀ ਕਹਿ ਗਏ ਕਿ ਸਾਨੂੰ ਨਾਂ ਦੱਸੋ, ਪਿੰਡ ਦੱਸੋ, ਕਿਹਨੂੰ ਨੌਕਰੀ ਦਿੱਤੀ ਹੈ, ਸਾਨੂੰ ਐਡਰੈਸ ਦਿਓ। ਮਤਲਬ ਕਿ ਵੀ ਇਹ ਨੌਕਰੀਆਂ ਜਿਹੜੀਆਂ ਭਗਵੰਤ ਮਾਨ ਨੇ ਕਹੀਆਂ ਨੇ ਫੇਕ ਨੇ, ਕਿਸੇ ਨੂੰ ਕੋਈ ਨੌਕਰੀ ਨਹੀਂ ਦਿੱਤੀ, ਇਹ ਕਹਿਣ ਦੀ ਕੋਸ਼ਿਸ਼ ਕਰਦੇ ਆ। ਔਰ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ 55-56 ਹਜ਼ਾਰ ਨੌਕਰੀ ਦੇ ਦਿੱਤੀ ਹੈ ਪੰਜਾਬ ਦੇ ਵਿੱਚ। ਅੱਛਾ, ਮੈਂ ਜਿਹੜੀ ਹੁਣ ਗੱਲ ਕਰਨ ਲੱਗਾ ਨਾ, ਇਹ ਗੱਲ ਕਰਨ ਦਾ ਮਕਸਦ ਕੀ ਹੈ? ਕਈਆਂ ਨੇ ਇਹ ਕਹਿਣਾ, ਲੈ ਹੁਣ ਇਹ ਚਾਪਲੂਸੀ ਹੈ ਜੀ, ਬੁਰਕੀ ਮੋਟੀ ਪੈ ਗਈ, ਨਾ ਸਾਡੇ ਕਿਸੇ ਬੱਚੇ ਨੂੰ ਨੌਕਰੀ ਮਿਲੀ ਹੈ ਤੇ ਨਾ ਹੀ ਅਸੀਂ ਚਾਹੁੰਦੇ ਹਾਂ। ਹਰੇਕ ਘਰ ਦੇ ਵਿੱਚ ਨੌਕਰੀ ਆ ਨਹੀਂ ਸਕਦੀ। ਮਿਹਨਤ, ਮੁਸ਼ੱਕਤ, ਆਪਣੇ ਬੱਚੇ ਪੜ੍ਹਾਉਣੇ ਇਹ ਜ਼ਰੂਰੀ ਹੈ। ਬਹੁਤ ਇੱਥੇ ਉਹ ਲੋਕ ਨੇ ਜਿਹੜੇ ਇੱਕ ਪਰਿਵਾਰ ਦੇ ਵਿੱਚ ਚਾਰ ਚਾਰ ਬੱਚੇ ਪ੍ਰਾਈਵੇਟ ਜੌਬਾਂ ਕਰਦੇ ਆ, ਆਪਣੇ ਕਾਰੋਬਾਰ ਕਰਦੇ ਨੇ, 4-4, 3-3, 5-5 ਲੱਖ ਰੁਪਈਆ ਕਮਾ ਰਹੇ। ਮਸਲਾ ਇਹ ਨਹੀਂ ਵੀ ਹਰੇਕ ਬੰਦੇ ਨੂੰ ਨੌਕਰੀ ਮਿਲੇ। ਜਿਹੜੇ ਲੀਡਰ ਵੋਟਾਂ ਵੇਲੇ ਕਹਿੰਦੇ ਹੁੰਦੇ ਨੇ ਘਰ ਘਰ ਨੌਕਰੀ ਦੇਵਾਂਗੇ, ਇਹ ਕਹਿਣਾ ਸੌਖਾ ਹੈ। ਇੰਨੀਆਂ ਨੌਕਰੀਆਂ ਦਾ ਕੋਟਾ ਹੈ ਕਿੱਥੇ ਹੈ? ਕਿੱਥੇ ਨੌਕਰੀਆਂ ਦੇਣੀਆਂ ਨੇ? ਇਹਨਾਂ ਗੱਲਾਂ 'ਚ ਕੁਛ ਦਮ ਨਹੀਂ ਹੁੰਦਾ। ਐਂ ਤਾਂ ਕੈਪਟਨ ਸਾਹਿਬ ਨੇ ਵੀ ਖੁੰਡਾ ਫੜ ਕੇ ਕਹਿਤਾ ਸੀ ਘਰ ਘਰ ਦੇ ਵਿੱਚ ਨੌਕਰੀ ਦੇਵਾਂਗੇ, ਕਿੰਨਿਆਂ ਕੁ ਨੂੰ ਦੇਤੀਆਂ? ਚਲੋ, ਮੈਂ ਤਾਂ ਜਿਹੜੀ ਗੱਲ ਕਰਨੀ ਉਹ ਇਹ ਕਰਨੀ ਹੈ ਵੀ ਇਹ ਕਹਿੰਦੇ ਦੱਸੋ ਜੀ ਕਿਹੜੇ ਘਰ ਵਿੱਚ ਨੌਕਰੀ ਦਿੱਤੀ ਹੈ, ਉਹ ਬੰਦੇ ਦਾ ਨਾਂ, ਉਹਦਾ ਐਡਰੈਸ, ਉਹਦਾ ਪਿੰਡ ਦੱਸੋ ਜੀ, ਇਹ ਕਹਿੰਦੇ ਆ ਨਾ। ਹੁਣ ਇਹ ਕਿਉਂ ਕਹਿੰਦੇ ਆ? ਕਿਉਂਕਿ ਜਦੋਂ ਇਹਨਾਂ ਨੇ ਨੌਕਰੀਆਂ ਦਿੱਤੀਆਂ ਸੀ, ਉਦੋਂ ਵੱਡੇ ਵੱਡੇ ਬੈਗ, ਕੋਈ 20 ਲੱਖ ਦਾ, ਕੋਈ 25 ਲੱਖ ਦਾ, ਉਹ ਬੈਗ ਫੜਦੇ ਸੀ ਪਹਿਲਾਂ, ਫਿਰ ਨੌਕਰੀ ਦਿੰਦੇ ਸੀ। ਹੁਣ ਇਹ ਵੀ ਉਦਾਂ ਹੀ ਚਾਹੁੰਦੇ ਆ ਵੀ ਓਨਾ ਚਿਰ ਸਵਾਦ ਜਿਹਾ ਨਹੀਂ ਆਉਂਦਾ ਜਿੰਨਾ ਚਿਰ 25-30 ਲੱਖ ਰੁਪਈਆ ਬੰਦਾ ਦੇਵੇ ਨਾ, ਤੇ ਫੇਰ ਹੀ ਅਗਲਾ ਢੋਲ ਵਜਾ ਕੇ ਖੁਸ਼ੀ ਮਨਾਉਂਦਾ। ਉਹ ਜਿਵੇਂ ਲਾਟਰੀ ਨਿਕਲਦੀ ਹੈ ਨਾ, ਹੁਣ ਜਿਹੜੇ ਉਹ ਲਾਟਰੀ ਵਾਲੇ ਹੁੰਦੇ ਆ, ਜਿਨ੍ਹਾਂ ਨੇ ਟਿਕਟ ਵੇਚੀ ਹੁੰਦੀ ਹੈ, ਉਹਨਾਂ ਨੂੰ ਵੀ 35-40 ਲੱਖ ਮਿਲਣਾ ਹੁੰਦਾ ਵਿੱਚੋਂ। ਫਿਰ ਉਹ ਢੋਲ ਸੱਦਣਗੇ, ਮੀਡੀਆ ਸੱਦਣਗੇ, ਪੂਰੇ ਬਾਜੇ ਗਾਜੇ ਨਾਲ ਨਚਾਉਣਗੇ ਪੂਰੇ ਪਰਿਵਾਰ ਨੂੰ। ਹੁਣ ਉਦਾਂ ਹੀ ਇਹਨਾਂ ਦਾ ਕੰਮ ਹੈ ਵੀ ਜਿਹਨੂੰ ਨੌਕਰੀ ਮਿਲੀ ਹੈ ਵੀ ਉਹ ਢੋਲ ਵਜਾਵੇ, ਖੁਸ਼ੀਆਂ ਮਨਾਵੇ, ਭੰਗੜੇ ਪਾਵੇ, ਮਤਲਬ ਸਾਨੂੰ ਪਤਾ ਲੱਗੇ ਵੀ ਪੈਸੇ ਲਏ ਨੇ ਕਿ ਨਹੀਂ ਲਏ ਨੇ। ਜੇ ਲਏ ਹੋਣਗੇ, ਹੁਣ ਅਗਲਾ ਤੁਹਾਨੂੰ ਹਿੱਸਾ ਪੱਤੀ ਦੇ। ਮਤਲਬ ਜੇ ਅਗਲੇ ਨੇ ਪੈਸੇ ਲਏ ਹੋਣਗੇ, ਮੰਨ ਲੈਣਾ ਗੱਲ। ਹੁਣ ਜਿਹੜੇ ਮਲੂਕੇ ਵਰਗੇ ਕਹਿੰਦੇ ਸਾਨੂੰ ਦੱਸੋ, ਦੱਸੋ ਦਾ ਮਤਲਬ ਕੀ? ਵੀ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਜੇ ਪੈਸੇ ਲਏ ਨੇ ਸਾਨੂੰ ਵੀ ਦਿਓ। ਇਹਨਾਂ ਦਾ ਕਸੂਰ ਪਤਾ ਕੀ ਹੈ? ਕਸੂਰ ਇਹ ਹੈ ਵੀ ਅਸੀਂ ਲੈਂਦੇ ਰਹੇ ਹਾਂ। ਉਹ ਬੀਬਾ ਦੂਜਾ ਸੁਰਿੰਦਰ ਕੌਰ ਬਾਦਲ, ਕੈਂਸਰ ਹੋ ਗਿਆ ਸੀ ਬੀਬਾ ਜੀ ਨੂੰ, ਜੀਭ ਕੱਟਣੀ ਪਈ ਸੀ ਕਹਿੰਦੇ। ਤੁਹਾਨੂੰ ਪਤਾ ਹੀ ਹੈ ਕਿੱਦਾਂ ਨੌਕਰੀਆਂ ਬਣਨੀਆਂ ਸੀ। ਉਹਨੇ ਪਰਚੀ ਦੇਣੀ, ਕਿਹੜੀ ਨੌਕਰੀ ਲੈਣੀ ਹੈ? ਪੁਲਿਸ ਦੀ, 20 ਲੱਖ ਰੁਪਈਆ ਚਾਹੀਦਾ ਤੇ ਬੈਗ ਵਿੱਚ ਪਾ ਕੇ ਮੇਰੇ ਕਮਰੇ ਵਿੱਚ ਪਹੁੰਚ ਜਾਣਾ ਚਾਹੀਦਾ। ਮਸ਼ੀਨਾਂ ਰੱਖੀਆਂ ਸੀ ਅਗਲਿਆਂ ਕੋਲੇ, ਨੋਟ ਗਿਣ ਲੈਂਦੇ ਸੀ 5 ਮਿੰਟਾਂ ਵਿੱਚ। ਜਿਹੜੀ ਕਾਪੀ ਵਿੱਚ ਉਹ ਨੋਟ ਘਟ ਜਾਂਦਾ ਸੀ ਨਾ, ਉਹ ਕਾਪੀ ਮੂਹਰੇ ਰੱਖ ਦਿੰਦੇ ਸੀ, ਇਹਦੇ ਵਿੱਚ ਇੱਕ ਘੱਟ ਹੈ, ਇਹਦੇ ਵਿੱਚ ਦੋ ਘੱਟ ਹੈ। ਇਹ ਹੁਣ ਚਾਹੁੰਦੇ ਆ ਵੀ ਉਦਾਂ ਹੀ ਪੈਸਿਆਂ ਦੀਆਂ ਗੱਲਾਂ ਬਾਤਾਂ ਚੱਲਣ ਤੇ ਅਗਲਿਆਂ ਨੇ ਜਿਨ੍ਹਾਂ ਦੀ ਯੋਗਤਾ ਹੈਗੀ ਸੀ, ਜਿਹੜੇ ਪੜ੍ਹੇ ਲਿਖੇ ਨੌਜਵਾਨ ਸੀ, ਉਹਨਾਂ ਨੂੰ ਨੌਕਰੀਆਂ ਦੇ ਦਿੱਤੀਆਂ, ਹੋਰ ਵੀ ਮਿਲ ਜਾਣਗੀਆਂ। ਹੁਣ ਰੌਲਾ ਤਾਂ ਫੇਰ ਹੀ ਪਊਗਾ ਨਾ, ਜੇ ਕਿਸੇ ਨੇ ਕਿੱਲਾ ਵੇਚਿਆ ਹੋ ਜਾਂ ਕਿਸੇ ਨੇ ਵਿਆਜ ਤੇ ਚੱਕੇ ਹੋਣਗੇ, ਫੜ ਫੁੜ ਕੇ ਕਿਸੇ ਨੇ ਪੈਸੇ ਦਿੱਤੇ ਹੋਣਗੇ, ਅਗਲਾ ਫੇਰ ਹੀ ਰੌਲਾ ਪਾਊਗਾ। ਹੁਣ ਜਿਹਨੇ ਮਿਹਨਤ ਕੀਤੀ ਹੈ, ਨੌਕਰੀ ਮਿਲ ਗਈ, ਉਹ ਅਗਲਾ ਆਪਣੇ ਹੁਨਰ ਤੇ ਮਾਣ ਕਰਦਾ, ਫਖਰ ਕਰਦਾ ਵੀ ਮੈਂ ਆਪਣੀ ਮਿਹਨਤ ਨਾਲ ਨੌਕਰੀ ਲਈ ਹੈ। ਅਗਲੇ ਕੋਲੇ ਹਾਜ਼ਮਾ ਵੀ ਹੈ। ਜਿਹੜਾ ਬੰਦਾ ਮਿਹਨਤ ਕਰਕੇ ਪੜ੍ਹ ਲਿਖ ਕੇ ਨੌਕਰੀ ਲੈ ਰਿਹਾ ਹੈ, ਉਹ ਹਾਜ਼ਮੇ ਵਾਲਾ ਹੋਊਗਾ। ਹੁਣ ਢੋਲ ਕੌਣ ਵਜਾਊਗਾ? ਜਿਹਨੇ 25-30 ਲੱਖ ਲਾ ਕੇ ਨੌਕਰੀ ਲਈ ਹੋਣੀ ਹੈ। ਉਹ ਅਕਾਲੀਆਂ ਵੇਲੇ, ਕਾਂਗਰਸੀਆਂ ਵੇਲੇ ਹੁੰਦਾ ਰਿਹਾ। ਇਹ ਸ਼ਰੇਆਮ ਪਤਾ ਹੈ ਜੀ। ਮੈਂ ਇੱਥੇ ਕਲੀਨ ਚਿੱਟ ਨਹੀਂ ਦਿੰਦਾ ਕਿਸੇ ਨੂੰ ਵੀ ਭਗਵੰਤ ਮਾਨ ਸਰਕਾਰ ਦੇ ਵਿੱਚ ਰਿਸ਼ਵਤ ਨਹੀਂ ਚੱਲਦੀ ਹੋਣੀ, ਚੱਲਦੀ ਹੋਊਗੀ।
ਦੁੱਧ ਤਾਂ ਇੱਥੇ ਕੋਈ ਨਹੀਂ। ਬਥੇਰੇ ਲੀਡਰ ਇਹਨਾਂ ਦੇ ਫੜੇ ਗਏ ਨੇ, ਬਥੇਰੇ ਅਫਸਰ ਫੜੇ ਗਏ ਨੇ ਇਹਨਾਂ ਦੇ। ਮੈਂ ਕਿਸੇ ਨੂੰ ਕਲੀਨ ਚਿੱਟ ਨਾ ਦੇਣੀ ਹੈ, ਨਾ ਦਿੱਤੀ ਅੱਜ ਤੱਕ। ਪਰ ਜਿਹੜੇ ਤੰਜ ਕੱਸਦੇ ਨੇ ਵੀ ਦੱਸੋ ਸਾਨੂੰ ਕਿਹੜੇ ਘਰਾਂ ਵਿੱਚ ਨੌਕਰੀਆਂ ਗਈਆਂ ਨੇ, ਹੁਣ ਕਿਉਂ ਕਹਿੰਦੇ ਆ? ਕੋਈ ਗੱਲ ਨਹੀਂ, ਜਦੋਂ 30-40 ਸਾਲ ਬਾਅਦ ਤੁਹਾਡੀ ਸਰਕਾਰ ਆਊ, ਉਦੋਂ ਇਹ ਗੁੱਸੇ ਗਿਲੇ ਗੁੱਭ ਗੁਹਾਟ ਕੱਢ ਲਿਓ ਭਾਈ। ਹੁਣ 30-40 ਸਾਲ ਮੈਂ ਕਿਉਂ ਕਿਹਾ, ਇਹ ਗੱਲ ਸਮਝਣ ਵਾਲੇ ਸਮਝ ਜਾਣਗੇ। ਹੁਣ ਜਿਹੜੇ ਅੱਜ ਕਹਿੰਦੇ ਨੇ ਵੀ ਦੱਸੋ ਨੌਕਰੀਆਂ ਕਿਹਨੂੰ ਦਿੱਤੀਆਂ ਨੇ, ਉਹ 17 ਤੋਂ ਟੱਪੇ ਹੋਏ ਨੇ ਤੇ 40 ਸਾਲ ਬਾਅਦ ਉਹ ਕਿੱਥੇ ਹੋਣਗੇ? 15-15, 20-20 ਬਰਸੀਆਂ ਮਨਾਈਆਂ ਹੋਣਗੀਆਂ ਉਹਨਾਂ ਦੀਆਂ। ਮੈਂ ਤਾਂ ਕਹਿੰਦਾ ਵੀ ਵੇਟ ਕਰੋ, 30-40 ਸਾਲ ਤੁਹਾਡੀ ਸਰਕਾਰ ਆ ਜਾਊਗੀ, ਫਿਰ ਗੁੱਭ ਗੁਹਾਟ ਕੱਢ ਲਿਓ, ਫਿਰ ਲੈ ਲਿਓ ਬੈਗਾਂ ਦੇ ਬੈਗ, ਫਿਰ ਢੋਲ ਵਜਾ ਕੇ ਖੁਸ਼ੀਆਂ ਮਨਾ ਲਿਓ ਵੀ ਅਸੀਂ ਨੌਕਰੀ ਦਿੱਤੀ ਹੈ ਤੇ 30 ਲੱਖ ਰੁਪਈਆ ਲਿਆ ਸੀ। ਇਹ ਹੁੰਦਾ ਰਿਹਾ ਜੀ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਲੀਡਰ ਤੁਹਾਨੂੰ ਕਹਿੰਦੇ ਨੇ ਨਾ ਵੋਟਾਂ ਵੇਲੇ ਵੀ ਘਰ ਘਰ ਦੇ ਵਿੱਚ ਨੌਕਰੀ ਦੇ ਦਿਆਂਗੇ, ਕੋਈ ਕਿਸੇ ਨੂੰ ਨੌਕਰੀ ਨਹੀਂ ਦੇ ਸਕਦਾ। ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ, ਬਸ ਸ਼ੁਕਰ ਕਰੋ ਵੀ ਉਹਨਾਂ ਦੀ ਯੋਗਤਾ ਦੇਖੀ ਗਈ, ਉਹ ਸਿਲੈਕਟ ਹੋ ਗਏ, ਉਹਨਾਂ ਦੀ ਪੜ੍ਹਾਈ ਲਿਖਾਈ ਕੰਮ ਆ ਗਈ, ਕਿਸੇ ਨੇ ਚਾਰ ਪੈਸੇ ਮੰਗੇ ਨਹੀਂ, ਸ਼ੁਕਰ ਕਰੋ। ਤੇ ਇਹ ਜੇ ਇਦਾਂ ਹੀ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਉਣਾ ਹੈ, ਤਾਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜਿਹੜੇ ਪਹਿਲਾਂ ਖੂਹ ਪੱਟੇ ਹੋਏ ਨੇ ਨਾ, ਉਹ ਭਰਨੇ ਪੈਣਗੇ। ਜਦੋਂ ਖੂਹ ਭਰ ਜਾਣਗੇ ਤੇ ਫਿਰ ਸਾਫ਼ ਸੁਥਰਾ ਸਾਰਾ ਕੁਝ ਹੋ ਜਾਊਗਾ। ਪਾਵਨ ਸ਼ਲੋਕ ਨੇ ਫਰੀਦ ਸਾਹਿਬ ਦੇ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਨਾਹਿ। ਹੁਣ ਜਿਹੜੀ ਧਰਤੀ ਬੰਜੜ ਪੱਧਰੀ ਕਰਨ ਤੋਂ ਮਤਲਬ ਕੀ ਹੁੰਦਾ ਹੈ ਜੀ? ਪਾਣੀ ਇੱਕ ਸਾਰ ਲੱਗ ਜਾਂਦਾ। ਠੀਕ ਹੈ, ਇਹਨਾਂ ਨੇ ਗੰਦ ਇੰਨਾ ਪਾਇਆ ਹੋਇਆ, ਉਹ ਗੰਦ ਸਾਫ਼ ਕਰਨਾ ਕਦੇ ਸੌਖਾ ਥੋੜ੍ਹੀ ਹੈ। ਬਸ ਇਹ ਤਾਂ ਆਹ ਜਿਹੜੇ ਹਾਰੇ ਜਿਹੇ ਹੋਏ ਨੇ ਮਲੂਕੇ ਵਰਗੇ, ਹੁਣ ਦੋ ਚਾਰ ਹੋਰ ਨੇ ਘਰੇ ਬੈਠੇ, ਦੱਸੋ ਜੀ ਕਿਹੜੇ ਘਰ ਵਿੱਚ ਨੌਕਰੀ ਗਈ, ਕਿਹੜੇ ਪਿੰਡ ਵਿੱਚ ਨੌਕਰੀ ਗਈ, ਬਸ ਕਹਿ ਛੱਡਦੇ ਨੇ। ਕੋਈ ਨਹੀਂ, ਤੁਸੀਂ ਆਪਣੀਆਂ ਗਿਣਾ ਦਿਓ, ਪਰ ਜੇ ਆਪਣੀਆਂ ਗਿਣਾਉਣਗੇ ਤਾਂ ਅਗਲੇ ਕਹਿਣਗੇ ਉਸੇ ਵਕਤ ਵੀ ਅਸੀਂ ਤਾਂ ਜੀ ਮੁੱਲ ਲਈ ਹੈ ਨੌਕਰੀ। ਇੱਕ ਕਿਸੇ ਨੇ ਰਿਸ਼ਤਾ ਕਰਤਾ, ਕੁੜੀ ਸੀ ਤਕੜੇ ਘਰ ਦੀ ਤੇ ਮੁੰਡਾ ਵੀ ਤਕੜੇ ਘਰ ਦਾ ਸੀ।
ਕੁੜੀ ਵਾਲਾ ਪਰਿਵਾਰ ਕਹਿੰਦਾ ਵੀ ਕੀ ਲੈਣਾ ਦਾਜ ਵਿੱਚ? ਕਹਿੰਦੇ ਸਾਡੇ ਕੋਲੇ 40 ਕਿੱਲੇ ਨੇ। ਕੁੜੀ ਦਾ ਪਿਓ ਕਹਿੰਦਾ ਮੇਰੇ ਕੱਲਾ ਮੁੰਡਾ, ਕੱਲੀ ਕੁੜੀ ਹੈ, 200 ਕਿੱਲਾ ਜ਼ਮੀਨ ਹੈ। ਬੋਲੋ। ਅਗਲੇ ਨੇ ਕਰੋੜ ਰੁਪਈਆ ਦਾਜ ਦੇਤਾ, 15 ਕਿੱਲੇ ਕੁੜੀ ਦੇ ਨਾਂ ਜ਼ਮੀਨ ਲਵਾਤੀ, ਗੱਡੀਆਂ ਦੇਤੀਆਂ, ਸੋਨਾ ਦੇਤਾ 2-2.5 ਕਿੱਲੋ। ਇਹ ਗੱਪ ਹੀ ਹੈ ਵੈਸੇ, ਕਿਸੇ ਨੇ ਦਿੱਤਾ ਨਹੀਂ ਹੋਣਾ, ਮੈਂ ਮਾਰ ਰਿਹਾ ਇਸ ਵਕਤ, ਕਿਸੇ ਦੇ ਖੋਪੜ ਵਿੱਚ ਪੈ ਜੇ ਗੱਲ। ਤੇ ਕੁੜੀ ਬੈਠੀ ਟੀਵੀ ਦੇਖੇ ਤੇ ਮੁੰਡੇ ਦਾ ਪਿਓ ਸਕੂਲ ਵਿੱਚ ਪ੍ਰਿੰਸੀਪਲ ਸੀ। ਤੇ ਜਦੋਂ ਘਰ ਆਇਆ, ਸਾਰੇ ਟੀਚਰਾਂ ਨੂੰ ਲਿਆਇਆ ਨਾਲ, ਮਾਸਟਰਾਂ ਨੂੰ। ਆ ਕੇ ਨੂੰਹ ਨੂੰ ਕਹਿੰਦਾ, ਬੇਟਾ, ਅੱਜ ਨਾ 15 ਕੁ ਬੰਦਿਆਂ ਦੀਆਂ ਰੋਟੀਆਂ ਤਿਆਰ ਕਰੋ, ਘਰੇ ਪ੍ਰਸ਼ਾਦਾ ਛਕਾਂਗੇ, ਨਾਲ ਸਟਾਫ ਆਇਆ। ਉਹ ਨੂੰਹ ਟੀਵੀ ਦੇਖਦੀ ਕਹਿੰਦੀ, ਮੇਰੇ ਬਾਪੂ ਨੇ ਕਰੋੜ ਰੁਪਈਆ ਦਿੱਤਾ ਤੁਹਾਨੂੰ, 15 ਕਿੱਲੇ ਮੈਂ ਜ਼ਮੀਨ ਲੈ ਕੇ ਆਈ ਹਾਂ, 2.5 ਕਿੱਲੋ ਸੋਨਾ ਲੈ ਕੇ ਆਈ ਹਾਂ, ਕਾਰਾਂ ਬਹੁਤ ਦਿੱਤੀਆਂ ਨੇ, ਤੇ ਮੈਂ ਰੋਟੀਆਂ ਪਕਾਉਣ ਵਾਸਤੇ ਨਹੀਂ ਆਈ, ਆਪਣਾ ਨੌਕਰ ਰੱਖ ਲਓ, ਮੈਂ ਤਾਂ ਟੀਵੀ ਦੇਖਣਾ ਸਾਰੀ ਉਮਰ ਬੈਠ ਕੇ। ਮੈਂ ਅਮੀਰ ਪਿਓ ਦੀ ਲਾਡਲੀ ਧੀ ਆਂ, ਤੁਹਾਡੇ ਘਰ ਨੂੰਹ ਬਣਾ ਕੇ ਆਈ, ਭੇਜਿਆ ਮੈਨੂੰ ਅਗਲਿਆਂ। ਇਹ ਉਹ ਚਾਹੁੰਦੇ ਆ। ਬੋਰ ਨਾ ਹੋਇਓ ਗੱਲ ਸੁਣ ਕੇ, ਖਾਨੇ 'ਚ ਪਾ ਲਓ ਗੱਲ ਵੀ ਕੀ ਕਰ ਰਹੇ ਨੇ ਸਾਡੇ ਨਾਲ। ਹੁਣ ਜੇ ਇਹ ਦੱਸਣਗੇ ਵੀ ਅਕਾਲੀ ਦੱਸਣ ਵੀ ਆਹ ਨੌਕਰੀ ਦਿੱਤੀ ਆ, ਅਗਲਾ ਬੋਲੂ ਵੀ ਮੈਂ ਮੁਫਤ ਥੋੜ੍ਹੀ ਲਈ ਨੌਕਰੀ, ਮੈਂ ਤਾਂ 25 ਲੱਖ ਦਿੱਤਾ ਹੈ, ਮੈਂ ਮੁਫਤ ਨੌਕਰੀ ਨਹੀਂ ਲਈ, ਅਗਲਾ ਬੋਲੂਗਾ। ਚਲੋ, ਭਗਵੰਤ ਮਾਨ ਨੇ ਤਾਂ 56,000 ਦਿੱਤੀ ਨੌਕਰੀ, ਤੁਸੀਂ ਗਿਣਾਓ ਨਾ, ਤੁਸੀਂ ਦੱਸੋ ਵੀ ਕਿਹੜੇ ਪਿੰਡ ਵਿੱਚ ਨੌਕਰੀ ਤੁਸੀਂ ਦਿੱਤੀ ਹੈ, ਫਿਰ ਉਹਦੇ ਪ੍ਰੂਫ ਦੇਵਾਂਗੇ ਵੀ ਕਿੰਨੇ ਲੱਖ ਲੈ ਕੇ ਨੌਕਰੀ ਦਿੱਤੀ ਹੈ, ਫਿਰ ਦੱਸਾਂਗੇ ਤੁਹਾਨੂੰ। ਸਮਝ ਆਈ ਗੱਲ ਦੀ? ਆਹ ਜਿਹੜੇ ਪਿੱਛੇ ਜਿਹੇ ਸਬ ਇੰਸਪੈਕਟਰ ਭਰਤੀ ਕੀਤੇ ਸੀ ਬਾਦਲ ਕਿਆਂ ਨੇ, ਕੈਪਟਨ ਨੇ, ਉਹਨਾਂ ਵਿੱਚ ਕਈ ਬੰਦੇ ਫੜੇ ਗਏ ਰਿਸ਼ਵਤ ਲੈਂਦੇ। ਇੱਕ ਬੰਦਾ ASI ਫੜ ਲਿਆ, ਤੇ ਜਦੋਂ ਫੜ ਲਿਆ, ਉਹ ਕਹਿੰਦੇ 10 ਲੱਖ ਰੁਪਇਆ ਲੈ ਰਿਹਾ ਸੀ। ਉਹ ਕਹਿੰਦਾ ਮੈਂ 80 ਲੱਖ ਰੁਪਇਆ ਦੇ ਕੇ ਨੌਕਰੀ ਲਈ ਹੈ, ਮੈਂ ਪਹਿਲਾਂ ਪੂਰੇ ਤਾਂ ਕਰਨੇ ਹੀ ਕਰਨੇ ਆ। ਇਹ ਕਰਤੂਤਾਂ ਸੀ ਅਕਾਲੀਆਂ ਤੇ ਕਾਂਗਰਸੀਆਂ ਦੇ ਰਾਜ ਵਿੱਚ। ਹੋਰ ਨਾ ਬੁਲਾਓ ਕੁਛ, ਹੁਣ ਮਰਨ ਦਿਹਾੜੇ ਹੋ, ਜਾਂਦੇ ਜਾਂਦੇ ਕਲੰਕ ਨਾ ਲਾਓ ਮੱਥੇ ਤੇ, ਢਕੇ ਰਹੋ। ਪੰਜਾਬ ਨਵੀਆਂ ਲੀਹਾਂ ਤੇ ਤਰੱਕੀ ਵੱਲ ਹੈ, ਤੇ ਤੁਸੀਂ ਛੁਰਲੀਆਂ ਛੱਡ ਕੇ ਨਾ ਬੇੜਾ ਗਰਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।